ਇਹ ਬਾਰਡਰ ਫੇਰ ਤੋਂ ਚਲਾਤਾ ਅੱਜ, ਸਾਨੂੰ ਲਾਈਨਾਂ ਦੇ ਵਿੱਚ ਵਾੜਿਆ, ਜਾਣੀ ਕਿ ਬੂਥਾਂ ਤੇ ਤਾਂ ਨਹੀਂ ਬੰਦੇ ਬੈਠੇ ਵੀ ਨਾ ਕੰਡਾ ਹੁੰਦਾ ਗੱਡੀ ਦਾ ਨਾ ਕੁਛ ਹੋਰ। ਲਾਈਨਾਂ ਦੋ ਤਿੰਨ ਖੋਲੀਆਂ ਹੋਈਆਂ ਨੇ, ਆਰ ਟੀ ਓ ਬੈਠਾ ਜੀਪ ਦੇ ਵਿੱਚ, ਉੱਥੇ ਬੈਠ ਕੇ ਗਰਾਹੀ ਕਰਦੇ ਆ, ਜਾਣੀ ਮੇਨ ਰੋਡ ਤੋਂ ਗੱਡੀ ਸਾਈਡ ਤੇ ਲਾਉਣ ਲੱਗੇ। ਕੀ ਰਾਤ ਸਾਗਰ ਰਹਿ ਗਿਆ ਤੀਹ ਕਿਲੋਮੀਟਰ, ਮਤਲਬ ਟਾਈਮ ਸਾਡੇ ਕੋਲੇ ਹੋ ਗਿਆ ਦਸ, ਪੂਰੇ ਪ੍ਰੋਪਰ ਦਸ ਵੱਜ ਗਏ ਨੇ। ਉਮੀਦ ਆ ਵੀ ਬਾਰਾਂ, ਸਾਢੇ ਬਾਰਾਂ, ਇੱਕ ਤੱਕ ਸਫ਼ਰ ਕੱਢਾਂਗੇ, ਉਹ ਤੋਂ ਬਾਅਦ ਆਰਾਮ ਕਰਾਂਗੇ ਦੋ ਤਿੰਨ ਘੰਟੇ, ਫਿਰ ਸਵੇਰੇ ਗੱਡੀ ਲਾ ਦਿਆਂਗੇ। ਬੰਦਾ ਨਾ ਦਾਰੂ ਨਾਲ ਡੱਕਿਆ, ਉਥੋਂ ਕੱਟ ਤੋਂ ਰੋਂਗ ਸਾਈਡ ਗੱਡੀ ਪਾ ਲਈ। ਸਾਨੂੰ ਪੰਜ ਛੇ ਕਿਲੋਮੀਟਰ ਹੋ ਗਏ ਬਈ ਇਹ ਬੰਦਾ ਜਾਂ ਤਾਂ ਆਪਦਾ ਨੁਕਸਾਨ ਕਰਾਊ ਜਾਂ ਕਿਸੇ ਦਾ ਕਰੂ, ਨਾ ਤਾਂ ਇਹ ਗੱਡੀ ਹੌਲੀ ਕਰ ਰਿਹਾ। ਐਨ ਐਚ ਫੋਰਟੀ ਫੋਰ ਤੇ ਆ ਮਹਾਰਾਜ, ਜਮਾਂ ਹੀ ਸਾਗਰ ਰਹਿ ਗਿਆ ਸਾਨੂੰ ਸਾਰਾ ਹੀ ਵੀਹ ਬਾਈ ਕਿਲੋਮੀਟਰ ਉਦੋਂ ਪਹਿਲਾਂ। ਜਮਾਂ ਹੀ ਦੇਖੋ ਤੁਸੀਂ ਜਿਵੇਂ ਆਪਦੀ ਸਾਈਡ ਜਾ ਰਿਹਾ ਹੁੰਦਾ, ਕਿੰਨੀ ਸਪੀਡ ਤੇ ਜਾ ਰਿਹਾ। ਛੇ ਸਾਢੇ ਛੇ ਕਿਲੋਮੀਟਰ ਤਾਂ ਸਾਨੂੰ ਹੋ ਗਏ ਇਹਦੇ ਪਿੱਛੇ ਲੱਗਿਆ ਨੂੰ। ਇਹ ਬੰਦਾ ਦਾਰੂ ਦਾ ਡੱਕਿਆ ਹੋਇਆ ਉੱਥੇ ਖੜਾ ਸੀ ਪਹਿਲਾਂ, ਗੱਡੀ ਦੀ ਸੈਲਫ ਮਾਰੀ, ਸੱਜੇ ਪਾਸੇ ਰੋਡ ਤੇ ਚਾੜ ਲਈ, ਜਿਵੇਂ ਮਿੱਥ ਕੇ ਹੀ ਚੱਲਿਆ ਹੁੰਦਾ ਕੁਛ। ਆਹ ਦੇਖੋ, ਇਹ ਉਹੀ ਗੱਡੀ ਆ ਜਿਹਨੂੰ ਟੋਚਨ ਪਿਆ ਸੀ ਪਿਛਲੇ ਮਹੀਨੇ, ਤੇ ਅੱਜ ਦੇਖੋ ਹੁਣ ਪੰਜਵੇਂ ਚ ਆ। ਚੜ੍ਹਾਈ ਪੈਂਦੀ ਆ ਫੁੱਲ ਤੇ ਲੋਡ ਵੀ ਸਾਡੇ ਕੋਲੇ ਦਸ ਟਨ ਹੈਗਾ। ਆ ਦੇਖ ਲਓ ਵੀ ਉਹਦੇ ਮੈਨੂੰ ਵੀ ਸ਼ਰਮ ਆਉਂਦੀ ਸੀ, ਮਜ਼ਾਕ ਕਰ ਕਰ ਲੋਕ ਲੰਘਦੇ ਸੀ, ਅੱਜ ਸਾਨੂੰ ਇੱਕ ਬੈਂਚ ਕੱਟ ਕੇ ਲੰਘੀ ਆ। ਲਓ ਜੀ, ਸਾਗਰ ਪਾਰ ਕੀਤਾ ਤੇ ਦੇਵਰੀ ਦੇ ਪਿੱਛੇ ਆ। ਮੀਂਹ ਦੇਖੋ ਕਿਸ ਹਿਸਾਬ ਉਤਰਿਆ, ਇੱਕ ਦੋ ਮਿੰਟਾਂ ਦੇ ਵਿੱਚ ਹੀ ਆ ਗਿਆ। ਸੀ ਤੋਂ ਬਾਅਦ ਗਾਈਆਂ ਦੀ ਗਊਸ਼ਾਲਾ ਹੀ ਬਣੀ ਪਈ ਆ ਐਨ ਐਚ ਫੋਰਟੀ ਫੋਰ ਤੇ। ਬਹੁਤ ਗਾਂ ਆਉਂਦੀ ਆ ਰੋਡ ਦੇ ਉੱਤੇ, ਇਹਨਾਂ ਨੂੰ ਸਾਂਭਣਾ ਚਾਹੀਦਾ, ਕਿਤੇ ਗਊਸ਼ਾਲਾ ਖੋਲ੍ਹਣੀਆਂ ਚਾਹੀਦੀਆਂ ਨੇ। ਗੁੱਡ ਮਾਰਨਿੰਗ ਸਾਰਿਆਂ ਨੂੰ। ਰਾਤ ਤਕਰੀਬਨ ਇੱਕ ਕੁ ਵਜੇ ਸਾਗਰ ਪਾਰ ਕਰਕੇ ਵੀਹ ਪੱਚੀ ਕਿਲੋਮੀਟਰ ਅੱਗੇ ਆ ਕੇ ਦਿਓਰੀ ਆਉਂਦਾ ਇੱਕ ਨਰਸਿੰਘਪੁਰ ਤੋਂ ਤੇ ਸਾਗਰ ਦੇ ਵਿਚਾਲੇ, ਉੱਥੇ ਪੰਜਾਬੀ ਢਾਬਾ, ਪੰਜਾਬੀ ਬੰਦੇ ਆ, ਵਧੀਆ ਸੀ, ਰੋਟੀ ਪਾਣੀ ਵੀ ਵਧੀਆ ਸੀ, ਬੰਦਿਆਂ ਦਾ ਸੁਭਾਅ ਵੀ ਮੁੰਡਿਆਂ ਦਾ ਵਧੀਆ, ਗਿਆਨੀ ਧਿਆਨੀ ਆ ਸਾਰਾ ਟੱਬਰ। ਇਹਨਾਂ ਕੋਲੇ ਰੁਕ ਗਏ ਸੀ। ਹੁਣ ਇਹਨਾਂ ਨੂੰ ਕਿਹਾ ਸੀ ਸਾਢੇ ਚਾਰ, ਇਹਨਾਂ ਨੇ ਠਾਲਤਾ। ਚਾਹ ਪਾਣੀ ਪੀ ਕੇ ਹੁਣ ਪੰਜ ਵੱਜ ਕੇ ਦਸ ਮਿੰਟ ਹੋ ਗਏ, ਛੱਡਣ ਲੱਗੇ ਆ ਜਕਾਰਾ ਅੱਗੇ। ਲਓ ਜੀ, ਦੇਖੋ ਮਿਸਤਰੀ ਦਾ ਐਕਸਪੈਰੀਮੈਂਟ। ਫੇਰ ਯਾਦ ਆ ਜਾਂਦਾ ਨਾ, ਕਿਉਂਕਿ ਬੜੇ ਦੁਖੀ ਸੀਗੇ ਡੇਢ ਸਾਲ ਤੋਂ, ਬਹੁਤ ਦੁਖੀ।
ਇੱਥੇ ਆ ਕੇ ਨਾ ਆਹ ਚੜ੍ਹਾਈਆਂ ਤੇ ਜਦੋਂ ਕੋਈ ਵੀ ਫਲਾਈ ਆ ਪੁਲ ਆ ਜਾਂਦਾ ਸੀਗਾ, ਬ੍ਰਿਜ ਆ ਜਾਂਦਾ ਸੀ, ਸਾਨੂੰ ਮੌਤ ਪੈ ਜਾਂਦੀ ਸੀ। ਕਾਰਨ ਆ ਹੁਣ ਵੀ ਉਹੀ ਗੱਡੀ ਹੈ, ਕਿਉਂਕਿ ਨਾਰਮਲ ਹੁੰਦਾ ਵੀ ਚੱਲ ਇੱਕ ਅੱਧਾ ਗੇਅਰ ਨਾਰਮਲ ਗੱਡੀ ਥੱਲੇ ਉੱਤੇ ਲੈ ਜੇ, ਹੁਣ ਇਹ ਤਾਂ ਵਿਚਾਰੀ ਪਹਿਲੇ 'ਚ ਹੀ ਖਤਮ ਹੋ ਜਾਂਦਾ ਸੀ ਜਮਾਂ ਹੀ ਕੰਮ ਕਹਾਣੀ। ਆਹ ਹੁਣ ਦੇਖ ਲਓ, ਹੁਣ ਵੀ ਤੁਹਾਡੇ ਸਾਹਮਣੇ ਆ, ਇੱਕ ਗੇਅਰ ਡਾਊਨ ਮਾਰਿਆ, ਪੰਜਵੇਂ ਚ ਆਈ ਹੈ, ਆ ਗਈ ਬਸ, ਚੜ ਗਈ। ਨਹੀਂ ਪਹਿਲਾਂ ਦਾ ਪਹਿਲੇ ਦੇ ਵਿੱਚ ਵੀ ਜਾਣੀ ਕਿ ਤੁਰਨੋਂ ਹਟ ਗਈ। ਬਹੁਤ ਬੁਰਾ ਹਾਲ ਆ, ਗਾਈਆਂ ਦਾ ਪੂਰਾ ਆਤੰਕ ਮਚਾਇਆ ਹੋਇਆ ਐਨ ਐਚ ਫੋਰਟੀ ਫੋਰ ਤੇ। ਝਾਂਸੀ ਤੱਕ ਤਾਂ ਠੀਕ ਸੀ, ਮਥੁਰਾ ਗਵਾਲੀਅਰ, ਝਾਂਸੀ ਤੋਂ ਬਾਅਦ ਜਦੋਂ ਤੁਰੇ ਆ ਬਾਈ ਦੋ ਦੋ ਸੌ ਤਿੰਨ ਤਿੰਨ ਸੌ ਗਾਈਆਂ ਦੇ ਬੱਗ ਰੋਡ ਦੇ ਉੱਤੇ ਐਂ ਬੈਠੇ ਆ ਜਿਵੇਂ ਗਊਸ਼ਾਲਾ। ਲਓ ਜੀ ਦੇਖੋ ਖੂਬਸੂਰਤ ਏਰੀਆ, ਜਮਾਂ ਜੰਮੂ ਕਸ਼ਮੀਰ ਵਾਂਗੂ ਲੱਗਦਾ ਜਾਂ ਉੱਤਰਾਖੰਡ ਦੇ ਵਿੱਚ ਆ ਗਏ ਹੋਈਏ। ਹੈ ਹੈਗੇ ਅਸੀਂ ਨਰਸਿੰਘਪੁਰ ਦੇ ਨੇੜੇ। ਬਹੁਤ ਸੋਹਣਾ ਏਰੀਆ, ਬਹੁਤ ਸੋਹਣੇ ਵਿਊ ਬਣਦੇ ਆ। ਆਹ ਆਉਂਦੀ ਜਮਾਂ ਫੀਲਿੰਗ ਜੰਮੂ ਕਸ਼ਮੀਰ ਵਾਲੀ। ਬਹੁਤ ਸੋਹਣਾ ਏਰੀਆ ਆਉਂਦਾ ਜਾਂਦਾ ਸੀ ਜਿੰਨਾ ਕੁ ਸਿਵਨੀ ਦੇ ਨੇੜੇ ਆਉਂਦੇ ਜਾਂਦੇ।
ਜਿਵੇਂ ਜਿਵੇਂ ਗੱਡੀ ਨਾਗਪੁਰ ਵੱਲ ਨੂੰ ਵੱਧਦੀ ਜਾਂਦੀ ਹੈ ਐਨ ਐਚ ਫੋਰਟੀ ਫੋਰ 'ਤੇ, ਬਈ ਬਹੁਤ ਸੋਹਣਾ ਏਰੀਆ ਆਉਂਦਾ ਜਾਂਦਾ। ਜਿਵੇਂ ਆਪਾਂ ਹਿਮਾਚਲ ਪ੍ਰਦੇਸ਼ ਜਾਂ ਜੰਮੂ ਕਸ਼ਮੀਰ ਦੇ ਵਿੱਚ ਜਾਈਏ, ਉਸ ਤਰੀਕੇ ਦਾ ਮਾਹੌਲ ਆ ਕੁਛ। ਕੁੱਲ ਮਿਲਾ ਕੇ ਜਾਣੀ ਮੈਂ ਇੱਕ ਚੀਜ਼ ਦੇਖੀ ਆ ਕਿ ਐਨ ਐਚ ਫੋਰਟੀ ਫੋਰ 'ਤੇ ਜੇ ਤੁਸੀਂ ਸ਼੍ਰੀਨਗਰ ਤੋਂ ਕੰਨਿਆ ਕੁਮਾਰੀ ਤੱਕ ਸਫ਼ਰ ਕਰੋ, ਇੱਕੋ ਹੀ ਰੋਡ ਤੁਹਾਨੂੰ ਬਹੁਤ ਤਰ੍ਹਾਂ ਦੇ ਮੌਸਮ, ਬਹੁਤ ਤਰ੍ਹਾਂ ਦੀਆਂ ਧਰਤੀਆਂ, ਕਈ ਤਰ੍ਹਾਂ ਦੇ ਕਲਚਰ, ਕਈ ਸਟੇਟਾਂ ਦਿਖਾ ਦਿੰਦਾ ਇੱਕੋ ਟਰਿੱਪ ਦੇ ਵਿੱਚ।
ਜਿੰਨਾ ਕੁ ਲਖਨਾਦੌਨ ਜਿਹੜਾ ਆਉਂਦਾ ਕਸਬਾ ਜਿਹਾ, ਉਹਦੇ ਨੇੜੇ ਨੂੰ ਆਏ ਆ, ਬਹੁਤ ਸੋਹਣਾ ਸੋਹਣਾ ਏਰੀਆ ਬਣਦਾ ਜਾਂਦਾ। ਉਹ ਤੋਂ ਬਾਅਦ ਸਿਵਨੀ ਦੇ ਜਿੰਨਾ ਕੁ ਨੇੜੇ ਆਈ ਜਾਂਦੇ ਆ, ਜਾਣੀ ਕਿ ਸਿਵਨੀ ਤੋਂ ਪੱਚੀ ਤੀਹ ਕਿਲੋਮੀਟਰ ਪਹਿਲਾਂ ਘਾਟ ਆਉਂਦਾ, ਬਹੁਤ ਸੋਹਣਾ, ਬਹੁਤ ਹੈ, ਬਹੁਤ ਲੰਬਾ, ਪਰ ਆਉਂਦਿਆਂ ਨੂੰ ਤਾਂ ਸਾਨੂੰ ਹੁਣ ਉਤਰਾਈ ਪਈ ਆ, ਜਾਂਦਿਆਂ ਨੂੰ ਵਾਪਸੀ ਤੇ ਚੜ੍ਹਾਈ ਪਊਗੀ। ਬੜੀ ਲੰਬੀ ਉਤਰਾਈ ਸੀ। ਬਹੁਤ ਸੋਹਣਾ ਏਰੀਆ ਸੀ, ਸਾਫ ਮੌਸਮ। ਦੇਖੋ ਸਿਵਨੀ ਆ ਕੇ ਕਿੰਨਾ ਸੋਹਣਾ ਹੋ ਗਿਆ। ਵੈਸੇ ਜਿੱਦਾਂ ਦੇ ਪਿੰਡੋਂ ਤੁਰੇ ਆ, ਚੌਥਾ ਦਿਨ ਆ, ਵੀ ਸਾਨੂੰ ਮੀਂਹ ਤਾਂ ਟੱਕਰਿਆ ਨਹੀਂ ਹੈਗਾ। ਇੱਥੇ ਆ ਕੇ ਹੀ ਮੌਸਮ ਹੋਇਆ ਥੋੜ੍ਹਾ ਜਿਹਾ ਸੁਹਾਵਣਾ, ਪਰ ਮੌਸਮ ਉੱਦਾਂ ਦਾ ਠੰਡਾ ਹੀ ਆ। ਧੁੱਪ ਵੀ ਨਹੀਂ ਪਈ ਸਾਨੂੰ ਪੂਰੀ ਕਿਤੇ ਦੱਬ ਕੇ, ਤੇ ਜਾਣੀ ਮੀਂਹ ਵੀ ਨਹੀਂ ਟੱਕਰਿਆ। ਦੇਖ ਲਓ ਆ ਉਹੀ ਆ ਵਿਚਾਰੀ ਕਰਮਾਂ ਵਾਲੀ, ਸਾਲ ਡੇਢ ਸਾਲ ਹੋ ਗਿਆ ਕਦੇ ਚੱਜ ਨਾਲ ਛੇਵਾਂ ਗੇਅਰ ਨਹੀਂ ਸੀ ਪਾ ਕੇ ਦੇਖਿਆ, ਹੁਣ ਟਿਕਦੀ ਆ ਬਈ। ਪਹਿਲਾਂ ਤਾਂ ਛੇਵੇਂ 'ਚ ਵਾਪਸ ਮੁੜ ਜਾਂਦੀ ਸੀ ਗੱਡੀ, ਫੇਰ ਪੰਜਵੇਂ 'ਚ ਲਿਆਉਣੀ ਪੈਂਦੀ ਸੀ। ਹੁਣ ਛੇਵੇਂ 'ਚ ਆ ਰੈਗੂਲਰ ਟਿਕ ਕੇ ਚੱਲ ਰਹੀ ਆ।
ਵਾਹਿਗੁਰੂ ਕਰੇ ਵੀ ਚਾਰ ਹੋਰ ਵੀ ਜਿਹੜੇ ਵੀਰਾਂ ਨੂੰ ਪ੍ਰੋਬਲਮ ਆ ਹਨਾ, ਉਹਦੇ ਕੋਲ ਦਿਖਾ ਸਕਦੇ ਹੋ। ਆਪਾਂ ਨੰਬਰ ਤੇ ਲੋਕੇਸ਼ਨ ਦੇ ਦਿੰਦੇ ਆ।
ਕੱਲ੍ਹ ਪਹੁੰਚ ਗਏ ਸੀ ਇੱਥੇ ਸਿਉਨੀ, ਤੇ ਕੱਲ੍ਹ ਨਾ ਜਿਹੜੇ ਹਮਾਲ ਆਉਣੇ ਹੁੰਦੇ ਆ, ਇਹਨਾਂ ਦਾ ਕੋਈ ਦਿਨ ਸੀਗਾ, ਕੱਲ੍ਹ ਆਏ ਨਹੀਂ, ਫਿਰ ਅਸੀਂ ਰੁਕ ਗਏ। ਇਹ ਸਾਰੇ ਖੇਤੀਬਾੜੀ ਦੇ ਸੰਦਾਂ ਦੀ ਫੈਕਟਰੀ ਆ। ਮਟੀਰੀਅਲ ਤਕਰੀਬਨ ਸਾਰਾ ਕੱਚਾ ਮਾਲ, ਜਾਣੀ ਐਲੀਵੇਟਰ ਵਗੈਰਾ ਲੈ ਕੇ ਆਏ ਆ ਅਸੀਂ। ਇਹ ਸਾਰਾ ਕੁਝ ਪੰਜਾਬ ਤੋਂ ਹੀ ਆਉਂਦਾ। ਇੱਥੇ ਜਿਹੜੇ ਤਿਆਰ ਕਰਨ ਵਾਲੇ ਮੁੰਡੇ ਆ, ਸਾਰੇ ਹੈਗੇ ਮੋਗੇ ਏਰੀਏ ਦੇ, ਠੇਕੇਦਾਰ ਉਹੀ ਆ, ਉਹੀ ਤਿਆਰ ਕਰਦੇ ਆ। ਜਾਣੀ ਮਾਲ ਵੀ ਪੰਜਾਬ ਤੋਂ ਹੀ ਆਉਂਦਾ। ਹੁਣ ਆਪਣੀ ਕੱਲ੍ਹ ਖਾਲੀ ਨਹੀਂ ਸੀ ਹੋਈ, ਕਹਿੰਦੇ ਵੀਰ ਬਣ ਕੇ ਯਾਰ ਰੁਕ ਜਾਓ ਅੱਜ ਦਾ ਦਿਨ। ਅਸੀਂ ਕਿਹਾ ਚੱਲ ਕੋਈ ਨਾ, ਪੈਣਾ ਹੀ ਆ। ਹੁਣ ਸਵੇਰਾ ਸਾਢੇ ਕੁ ਨੌ ਹੋਏ ਆ, ਆ ਗਈ ਆ ਲੇਬਰ, ਹੁਣ ਲੱਗੇ ਬੈਕ ਖਾਲੀ ਹੋਣ ਲੱਗ ਗਈ। ਰਾਤ ਤਾਂ ਮੁੰਡਿਆਂ ਕੋਲ ਰੋਟੀ ਖਾ ਲਈ ਸੀ, ਜਿਹੜੇ ਪੰਜਾਬ ਦੇ ਮੁੰਡੇ ਕੰਮ ਕਰਦੇ ਆ ਇੱਥੇ। ਪਰ ਯਾਰ ਫਿਰ ਬਾਰ-ਬਾਰ ਸ਼ਰਮ ਆਉਂਦੀ ਆ ਹਨਾ, ਇਸੇ ਕਰਕੇ ਮੈਂ ਬਾਹਰ ਨਿਕਲਿਆ। ਬਾਈਪਾਸ ਤਾਂ ਹੈਗਾ ਬੜਾ ਤਕੜਾ। ਇੱਥੇ ਜਿਹੜੇ ਢਾਬੇ ਆ ਤਕਰੀਬਨ ਬਾਰਾਂ ਇੱਕ ਤੋਂ ਬਾਅਦ ਓਪਨ ਹੁੰਦੇ ਆ ਦਿਨੇ ਸਵੇਰੇ। ਕੱਲ੍ਹ ਵੀ ਸਾਡੇ ਨਾਲ ਇਹੀ ਗੱਲ ਹੋ ਗਈ, ਬੜੇ ਸੜੇ ਜਿਹੇ ਢਾਬੇ 'ਤੇ ਜਾ ਫਸੇ, ਉਹਨੇ ਖੱਟੀ ਦਾਲ ਅਤੇ ਖੱਟੇ ਆਟੇ ਦੀਆਂ ਤੰਦੂਰੀ ਰੋਟੀਆਂ ਖਵਾਤੀਆਂ, ਸਿੱਟ ਕੇ ਹੀ ਆਏ ਆ ਛੱਡ ਕੇ। ਹੁਣ ਫਿਰ ਹੋਰ ਕੁਛ ਨਹੀਂ ਦਿਖਿਆ, ਹਜੇ ਵੱਜੇ ਗਿਆਰਾਂ ਵੀ ਨਹੀਂ ਵੱਜੇ ਹਨ, ਅਤੇ ਮੈਗੀ ਪੁਆਇੰਟ ਦਿਖਿਆ। ਮੈਂ ਕਿਹਾ ਯਾਰ ਮੈਗੀ ਉਹ ਖਾ ਲੈਂਦੇ ਹਾਂ ਹੈ ਨਾ, ਮਾੜਾ ਜਿਹਾ ਢਿੱਡ ਤਾਂ ਭਰੂਗਾ। ਫਿਰ ਗੱਡੀ ਖਾਲੀ ਹੋਈ ਤੋਂ ਬਾਅਦ ਬਾਹਰ ਨਿਕਲਦੇ ਹਾਂ, ਫਿਰ ਦੇਖਦੇ ਹਾਂ ਕੀ ਬਣਦਾ। ਲਓ ਜੀ, ਮੈਗੀ ਆ ਗਈ, ਸਿੰਪਲ ਹੀ ਬਣਾਈ ਹੋਈ ਆ, ਕਿਉਂਕਿ ਬਾਹਰ ਇਹਨਾਂ ਨੂੰ ਪਹਿਲਾਂ ਹੀ ਕਹਿ ਦੇਵੇ ਭਾਈ ਵੀ ਇਕੱਲੇ ਮੈਗੀ ਵਾਲੇ ਮਸਾਲੇ 'ਚ ਹੀ ਬਣਾ ਦੇ। ਇਹ ਬਾਈ ਤੜਕਾ ਤੁੜਕਾ ਲਾ ਕੇ ਕਈ ਵਾਰੀ ਮਿਰਚ ਨਾਲ ਅਸੀਂ ਵੱਢ ਟੁੱਕ ਕਰਦੇ ਆ, ਬੰਦਾ ਫਿਰ ਨਾ ਖਾ ਸਕਦਾ ਨਾ ਛੱਡ ਸਕਦਾ। ਮੈਂ ਜਿੱਥੇ ਵੀ ਮੈਗੀ ਬਣਵਾਉਣਾ ਹੁੰਦਾ ਸਿੰਪਲ ਹੀ ਬਣਾਉਣਾ।
ਖਾਲੀ ਤਾਂ ਹੋ ਗਈ ਸੀ ਤੇ ਬਸ ਫਿਰ ਉਹ ਬੈਲਟੀਆਂ ਜਿਹੀਆਂ ਦੀ ਰਿਸੀਵਿੰਗ ਲੈਣ ਨੂੰ ਟਾਈਮ ਲੱਗ ਗਿਆ ਦੋ ਢਾਈ ਘੰਟੇ, ਕਿਉਂਕਿ ਮਾਲਕ ਕਿਤੇ ਚਲਿਆ ਗਿਆ ਸੀ, ਪੇਪਰ ਉਹਦੀ ਗੱਡੀ 'ਚ ਪਏ ਸੀ। ਚਲੋ ਅਖੀਰ ਨੂੰ ਤੁਰ ਪਏ ਆ। ਹੁਣ ਦੋ ਚਿੱਤੀ ਝਾਮਾ ਦਿਮਾਗ, ਕਿਉਂਕਿ ਹਲੇ ਨਾਗਪੁਰ ਹੈਗਾ ਸੌ ਕਿਲੋਮੀਟਰ ਸਵਾ ਸੌ ਇੱਥੋਂ, ਵੀ ਜੇ ਕੋਈ ਟਰਾਂਸਪੋਰਟਰ ਹਾਮੀ ਭਰੇ ਫੇਰ ਗਾਂਹ ਨੂੰ ਜਾਣ ਦਾ ਫਾਇਦਾ, ਕਿਤੇ ਪਿੱਛੇ ਨਾ ਮੁੜਨਾ ਪੈ ਜੇ। ਇੱਕ ਦੋ ਜਾਣਿਆਂ ਦੇ ਨੰਬਰ ਯਾਰ ਮਿੱਤਰਾਂ ਨੇ ਦਿੱਤੇ ਆ, ਪੇਜ ਤੇ ਪੋਸਟ ਪਾਈ ਸੀ। ਤੇ ਹੁਣ ਕੋਈ ਢਾਬਾ ਲੱਭ ਕੇ ਖੜਦੇ ਆ ਇੱਥੇ, ਵੀ ਫਿਰ ਨਜਾਇਜ਼ ਤੇਲ ਫੂਕਣ ਦਾ ਤਾਂ ਫਾਇਦਾ ਨਹੀਂ। ਸਟਾਰਟ ਹੋ ਜਾਂਦਾ ਜੰਗਲ ਦਾ ਏਰੀਆ। ਸਾਈਡਾਂ ਤੇ ਮੇਰੇ ਹਿਸਾਬ ਨਾਲ ਬੈਰੀਕੇਡਿੰਗ ਕਰੀ ਹੋਈ ਆ ਵੀ ਜਾਨਵਰ ਜਿਹੜੇ ਆ ਰੋਡ ਤੇ ਨਾ ਆਉਣ, ਤੇ ਜਾਨਵਰਾਂ ਲਈ ਥੱਲੇ ਦੀ ਰਸਤੇ ਬਣਾਏ ਹੋਏ ਨੇ ਇਹਨਾਂ ਨੇ, ਪੁਲਾਂ ਵਾਂਗੂ, ਜਿੱਦਾਂ ਅੰਡਰ ਬ੍ਰਿਜ ਹੁੰਦੇ ਆ ਮੇਰੇ ਹਿਸਾਬ ਨਾਲ।
ਕੁਛ ਹੋ ਸਕਦਾ ਲੋਕਲ ਬੱਸੋਂ ਹੋਵੇ ਵੀ, ਪਰ ਮੈਨੂੰ ਤਾਂ ਇਹੀ ਲੱਗਦਾ। ਬਾਕੀ ਪੈਂਚ ਨੈਸ਼ਨਲ ਪਾਰਕ, ਜਾਨਵਰਾਂ ਲਈ ਰਿਜ਼ਰਵ ਏਰੀਆ, ਤੇ ਮੈਨੂੰ ਲੱਗਦਾ ਸਾਰੇ ਤੇ ਹੀ ਬੈਰੀਕੇਡਿੰਗ ਕੀਤੀ ਹੋਊ। ਵਿੱਚ ਹੀ ਇਹਦੇ ਘਾਟ ਆਉਂਦਾ, ਥੋੜ੍ਹੀ ਥੋੜ੍ਹੀ ਬਸੋਂ ਹੈਗੀ, ਕਿਤੇ ਕਿਤੇ ਗੇਟ ਰੱਖੇ ਹੋਏ ਆ ਇਹਦੇ ਆਲੇ ਦੁਆਲੇ। ਤੇ ਜਾਨਵਰਾਂ ਦੀ ਜਿਹੜੀ ਕ੍ਰੋਸਿੰਗ ਆ ਉਹ ਇਹਦੇ ਥੱਲੇ ਦੀ ਹੋਈ ਆ, ਕਿਉਂਕਿ ਜਾਨਵਰਾਂ ਨੂੰ ਇੱਕ ਤਾਂ ਗੱਡੀਆਂ ਦੀ ਆਵਾਜ਼ ਨਾਲ ਡਿਸਟਰਬੈਂਸ ਹੁੰਦੀ ਆ, ਦੂਜਾ ਨੰਬਰ ਜੇ ਰੋਡ ਤੇ ਆ ਜਾਣਾ ਜਾਨਵਰ ਦਾ ਨੁਕਸਾਨ ਹੋ ਜਾਂਦਾ, ਗੱਡੀ ਵਾਲੇ ਦਾ ਐਕਸੀਡੈਂਟ ਹੁੰਦਾ। ਵਧੀਆ ਸੇਫ ਬਣਾਇਆ ਹੋਇਆ। ਰਾਮਟੇਕ ਬਾਰਡਰ ਮਹਾਰਾਸ਼ਟਰ ਦੇ ਵਿੱਚ ਕਰਨ ਲੱਗੇ ਆ ਐਂਟਰ। ਜਾਮ ਹੋ ਗਿਆ ਸ਼ੁਰੂ, ਕਿਉਂਕਿ ਹੁਣ ਮਾਲ ਬਣਦਾ ਬਣਦਾ ਰਹਿ ਗਿਆ। ਨਹੀਂ ਤਾਂ ਅਸੀਂ ਸਿਓਨੀ ਤੋਂ ਤੁਰੇ ਸੀਗੇ ਤੇ ਬੰਦੇ ਨਾਲ ਗੱਲ ਹੋਈ, ਕਹਿੰਦਾ ਸੀ ਛਿੰਦਵਾੜੇ ਨੂੰ ਮੁੜ ਜਾਓ, ਵੀ ਬਾਰਾਂ ਚੱਕੀ ਦਾ ਮਾਲ ਆ, ਦੋ ਗੱਡੀਆਂ 'ਚ ਪਵਾ ਦਿੰਦਾ। ਫੇਰ ਉਹ ਗੱਲ ਜੀ ਫਾਈਨਲ ਹੋਈ ਨਹੀਂ। ਫੇਰ ਮੇਰੇ ਦਿਲ 'ਚ ਆਇਆ ਵੀ ਯਾਰ ਚੱਲ ਮਨਾ ਨਾਗਪੁਰ ਤਾਂ ਦੇਖ ਲਾ, ਮੈਂ ਨਾਗਪੁਰ ਨਹੀਂ ਆਇਆ। ਫੇਰ ਗੱਡੀ ਗਾਂਹ ਨੂੰ ਹੱਕ ਲਈ, ਆ ਗਿਆ ਰਾਮਟੇਕ ਬਾਰਡਰ। ਜਾਮ ਬੜਾ ਤਕੜਾ ਲੱਗਿਆ ਬਾਰਡਰ। ਵਿੱਚ ਟਰੱਕਾਂ ਦੇ ਲਾਲ ਮਰੂਤੀ ਮੇਰੀ, ਆ ਦੇਖ ਲਓ, ਆ ਫਸੇ ਫਿਰਦੇ ਆ ਕੀ ਵਾਲੇ। ਇਹਨੇ ਬਈ ਚਾਰ ਪੰਜ ਵਾਰੀ ਅਸੀਂ ਆਏ ਆ ਖਾਲੀ ਆ, ਸਾਨੂੰ ਆਏ ਆ ਵੀ ਪੰਜ ਮਿੰਟ ਵੱਧ ਗਈ ਘੱਟ ਗਈ। ਕਦੇ ਜਿੱਧਰ ਵੀ ਗੱਡੀ ਤੁਰ ਪੈਂਦੀ ਐ ਉੱਧਰਲੀ ਲਾਈਨ 'ਚ ਗੱਡੀ ਵਾੜ ਲੈਂਦਾ। ਬੜਾ ਹਾਸਾ ਆਉਂਦਾ ਇਹਦੇ ਤੇ। ਸਾਨੂੰ ਆਏ ਆ ਵੀ ਕਿਤੇ ਇਕੱਠੀ ਨਾ ਕਰਾ ਲਈ ਭਰਾਵਾ। ਉਹ ਦੇਖ ਲਓ, ਉੱਥੇ ਕੋਈ ਜਗ੍ਹਾ ਹੈਗੀ ਆ ਜਿੱਧਰ ਇਹ ਬੰਦਾ ਪੰਗਾ ਲੈ ਰਿਹਾ। ਲੈ ਲੈ ਲੈ, ਉਹ ਉਹ ਦੇਖ ਲਓ। ਇਹਨੂੰ ਘੱਟੋ ਘੱਟ ਸਾਨੂੰ ਦੇਖਦਿਆਂ ਨੂੰ ਦਸ ਮਿੰਟ ਹੋ ਗਏ। ਅਸੀਂ ਧੱਕਾ ਨਹੀਂ ਕਰਿਆ ਵੀ ਚੱਲ ਕੋਈ ਨਾ ਤੂੰ ਮੂਹਰੇ ਚਲਿਆ ਜਾ, ਕੋਈ ਗੱਲ ਨਹੀਂ। ਅਸੀਂ ਪਹਿਲੀ ਵਾਰੀ ਤੇ ਵੜ ਗਏ ਨੋ ਐਂਟਰੀ 'ਚ, ਚਲੇ ਵੀ ਗਏ ਤਕਰੀਬਨ ਪੰਦਰਾਂ ਸੋਲਾਂ ਕਿਲੋਮੀਟਰ। ਉੱਥੋਂ ਮੁੜ ਪਏ ਹੁਣ, ਕਿਉਂਕਿ ਪਤਾ ਲੱਗ ਗਿਆ ਗੱਡੀ ਨਹੀਂ ਆਉਂਦੀ ਕੋਈ, ਅੱਗੇ ਜਗ੍ਹਾ ਹੈ ਨਹੀਂ। ਵਾਹਿਗੁਰੂ ਕਰੇ ਵੀ ਸੁੱਖ ਸ਼ਾਂਤੀ ਨਾਲ ਹੀ ਬਾਹਰ ਨਿਕਲ ਜਾਈਏ। ਇਹ ਰੁਕ ਗਏ ਸੀ ਬਾਈਪਾਸ ਦੇ ਉੱਤੇ ਹੀ, ਤੇ ਹੁਣ ਦਿਨ ਚੜ੍ਹਿਆ। ਭੰਡਾਰਾ ਰੋਡ ਤੋਂ ਭੰਡਾਰਾ ਰੋਡ ਤੋਂ ਨਾਗਪੁਰ 'ਚ ਐਂਟਰ ਹੋ ਰਹੇ ਆ। ਟਰਾਂਸਪੋਰਟ ਨਗਰ, ਟਰਾਂਸਪੋਰਟ ਨਗਰ ਆ ਸ਼ਾਇਦ ਉਹਦੀ, ਜਾਂ ਬਾਹਰ ਬਾਹਰ ਟਰਾਂਸਪੋਰਟ ਆ, ਕਿਉਂਕਿ ਮੈਂ ਪਹਿਲੀ ਵਾਰ ਆਇਆ। ਇੱਕ ਟਰਾਂਸਪੋਰਟ ਨਗਰ ਤਾਂ ਉੱਥੇ ਮੋੜ 'ਤੇ ਹੀ ਸੀਗਾ, ਕਾਫੀ ਗੱਡੀਆਂ ਗੁੱਡੀਆਂ ਖੜੀਆਂ ਸੀ। ਹੁਣ ਆਪਾਂ ਨੂੰ ਹੌਲੀ ਹੌਲੀ ਹਿਸਾਬ ਆਊਗਾ, ਜਾਣੀ ਆਪਾਂ ਲੋਕੇਸ਼ਨ ਦੇ ਹਿਸਾਬ ਨਾਲ ਚੱਲੇ ਆ। ਤੇ ਉੱਪਰ ਦੀ ਮੈਟਰੋ ਮੇਰੇ ਖਿਆਲ 'ਚ ਇੱਧਰ ਦੀ ਉੱਪਰ ਦੀ ਕ੍ਰੋਸ ਕਰੂਗੀ ਜਾਂ ਆ ਰਹੀ ਸੀ, ਦਿਖੀ ਆ, ਪਰ ਸਾਨੂੰ ਆ ਵਿੰਗ ਜਿਹਾ ਪੈ ਗਿਆ। ਪਤਾ ਨਹੀਂ ਤਾਂ ਹਲੇ ਬਾਹਲਾ ਭੇਤ ਨਹੀਂ ਹੈਗਾ। ਗੱਡੀ ਬਹੁਤ ਘੁੰਮ ਗਈ, ਤਕਰੀਬਨ ਚਾਲੀ ਪੰਜਾਹ ਕਿਲੋਮੀਟਰ ਤਾਂ ਅਸੀਂ ਆ ਬਾਈਪਾਸ ਤੋਂ ਲੈ ਕੇ ਵਿੱਚ ਨੂੰ ਹੀ ਘੁੰਮਦੇ ਜਾਂਦੇ ਆ, ਕਿਉਂਕਿ ਬਾਹਰ ਬਾਹਰ ਦੀ ਜਾਣਾ ਪੈਂਦਾ, ਅੰਦਰ ਨੋ ਐਂਟਰੀਆਂ ਦਾ ਡਰ ਹੁੰਦਾ। ਹੁਣ ਜਾਣੀ ਦਿਖਾ ਰਿਹਾ ਤਿੰਨ ਚਾਰ ਕਿਲੋਮੀਟਰ।
ਜਿੱਥੇ ਟਰਾਂਸਪੋਰਟ ਆ। ਬਾਕੀ ਹਰੇਕ ਸ਼ਹਿਰ ਜਦੋਂ ਪਹਿਲੀ ਵਾਰੀ ਜਾਂਦੇ ਆ, ਇਹੀ ਹਾਲਾਤ ਹੁੰਦੇ ਆ। ਦੂਜੀ ਵਾਰ ਨੂੰ ਬੰਦੇ ਨੂੰ ਗੈਸ ਹੋ ਜਾਂਦੇ ਆ, ਤੀਜੀ ਵਾਰ ਤੋਂ ਬੰਦਾ ਪੂਰਾ ਐਕਸਪਰਟ ਹੋ ਜਾਂਦਾ। ਇਹ ਪਹਿਲਾ ਚੱਕਰ ਆ, ਇਸ ਕਰਕੇ ਹਲੇ ਉਲਝੇ ਹੀ ਪਏ ਆ। ਹਜੇ ਵੀ ਟਰਾਂਸਪੋਰਟ ਨਹੀਂ ਪਹੁੰਚੇ। ਤਕਰੀਬਨ ਸਾਢੇ ਸੱਤ ਦੇ ਬਾਈਪਾਸ ਤੋਂ ਤੁਰੇ ਹੋਏ ਆ, ਨੌ ਵੱਜ ਗਏ। ਇਹ ਜੀ ਨਾਗਪੁਰ ਦੀ ਫੁਟਾਲਾ ਲੇਕ ਹੈ ਸ਼ਾਇਦ, ਫਟੂਲਾ ਲੇਕ, ਮੇਰੇ ਪੜ੍ਹਨ 'ਚ ਸਮਝ ਨਹੀਂ ਆਇਆ। ਤੇ ਲੋਕ ਘੁੰਮਣ ਘਾਮਣ ਵਾਲੇ ਸਵੇਰੇ ਹੀ ਬੈਠੇ ਆ, ਨੌ ਸਾਢੇ ਨੌ ਵਜੇ ਨੂੰ ਦੇਖ ਲਓ। ਦੇਖੋ ਜੀ, ਤੁਹਾਨੂੰ ਚੀਜ਼ ਦਿਖਾਵਾਂ, ਬਹੁਤ ਟਾਈਮ ਬਾਅਦ ਦੇਖੀ ਹੈ ਇਹ ਪੀਂਘ। ਅਸੀਂ ਖੜੇ ਆ ਨਾਗਪੁਰ ਅਮਰਾਵਤੀ ਰੋਡ ਦੇ ਉੱਤੇ, ਟਰਾਂਸਪੋਰਟ ਖੜੇ ਸੀ ਤੇ ਮੂਹਰੇ ਮੌਸਮ ਦਿਖਿਆ, ਕਿੰਨੀ ਸੋਹਣੀ ਪੀਂਘ। ਅੱਗੇ ਆਪਣੇ ਪੰਜਾਬ ਵੀ ਅਸਮਾਨ 'ਚ ਬਚਪਨ 'ਚ ਬਹੁਤ ਵਾਰੀ ਦੇਖੀ ਸੀ, ਹੁਣ ਕਦੇ ਦੇਖਣੀ ਨਸੀਬ ਨਹੀਂ ਹੋਈ। ਪਤਾ ਨਹੀਂ ਮੌਸਮ ਨਹੀਂ ਸਾਫ਼ ਹੁੰਦਾ ਉਹਨਾਂ ਜਾਂ ਕਿਤੇ ਬਣਦੀਆਂ ਘੱਟ ਨੇ। ਇੱਥੇ ਦੇਖੋ ਬਣੀ ਹੋਈ ਪੀਂਘ, ਸਤਰੰਗੀ ਪੀਂਘ।